ਵੇਟ ਵੇਟ ਵੇਟ, ਥੰਬਨੇਲ ਦੇਖ ਕੇ ਆਏ ਹੋ ਤੁਸੀਂ? ਨਹੀਂ ਨਹੀਂ ਨਹੀਂ, ਐਂ ਕਿਵੇਂ Guru Randhawa ਪਿੱਛੇ ਛੱਡ ਦੂੰ ਮੂਸੇ ਵਾਲੇ ਜੱਟ ਨੂੰ? ਐਂ ਹੋ ਸਕਦਾ ਹੈ ਕਦੇ? ਗਾਣੇ ਉੱਤੇ ਭਾਵੇਂ 10 ਮਿਲੀਅਨ ਵਿਊਜ਼ ਬੇਸ਼ੱਕ ਆ ਗਏ ਹੋਣ, ਪਰ ਕਿਵੇਂ ਆਏ ਆ, ਆਓ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ। ਯਾਰ ਭਲਾ ਕੋਈ ਮੂਸੇ ਵਾਲੇ ਜੱਟ ਨੂੰ ਕਿਵੇਂ ਪਿੱਛੇ ਛੱਡ ਸਕਦਾ ਆ? ਬਾਕੀ ਤੁਸੀਂ ਇੱਕ ਵਾਰੀ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਕੱਲ੍ਹ ਦੇ ਵਿਊਜ਼ ਵੱਧ ਰਹੇ ਨੇ Guru Randhawa ਦੇ, ਕੋਈ ਗੱਲ ਨਹੀਂ, ਵਧੀ ਜਾਣ ਦਿਓ, ਕਿਉਂਕਿ ਟੀਜ਼ਰ ਨਾਲ ਮੁਕਾਬਲਾ ਚੱਲ ਰਿਹਾ ਸੀ। ਅਤੇ ਹੁਣ ਦਿਖਾਉਂਦੇ ਆ ਤੁਹਾਨੂੰ ਵਿਊਜ਼ ਵਧਣ ਦਾ ਅਸਲੀ ਕਾਰਨ, ਇਹ ਐਡਵਰਟਾਈਜ਼ਮੈਂਟ। ਜੀ ਹਾਂ ਦੋਸਤੋ, ਗੁਰੂ ਰੰਧਾਵੇ ਤੇ ਸਕੀਨੀ ਗਾਣੇ ਦੀਆਂ ਐਡਵਰਟਾਈਜ਼ਮੈਂਟਾਂ Instagram ਤੇ ਤੁਸੀਂ ਦੇਖ ਸਕਦੇ ਹੋ ਆਪਣੀ ਆਪਣੀ ਲੋਕੇਸ਼ਨ ਦੇ ਹਿਸਾਬ ਦੇ ਨਾਲ। ਹਰਿਆਣੇ ਪੰਜਾਬ ਦੇ ਵਿੱਚ ਇਹ ਐਡ ਚੱਲ ਰਹੀ ਆ ਇਸ ਸਮੇਂ ਬਹੁਤ ਹੀ ਜ਼ਿਆਦਾ। ਇਹ ਕਮੈਂਟਾਂ ਦੇ ਵਿੱਚ ਲੋਕਾਂ ਦਾ ਕਹਿਣਾ ਆ ਵੀ ਲਗਾਉਣੀਆਂ ਐਡਾਂ ਅਤੇ ਫੀਲਿੰਗਾਂ ਫਿਰ ਲੈਣੀਆਂ ਮੂਸੇ ਵਾਲੇ ਜੱਟ ਦੀਆਂ। ਇੱਦਾਂ ਦਾ ਨਹੀਂ ਕੰਮ ਚੱਲਦਾ ਦੋਸਤੋ। ਭਲਾ ਮੂਸੇ ਵਾਲਾ ਜੱਟ ਦਬ ਜੂਗਾ ਕਿਤੇ? ਉਹਦਾ ਥੰਬਨੇਲ ਵੈਸੇ ਹੀ ਲਾਇਆ ਦੋਸਤੋ। ਧੰਨਵਾਦ।